ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Everyday With Shamsher ਤੇ। ਅੱਜ ਆਪਾਂ ਗੱਲਬਾਤ ਕਰਾਂਗੇ ਵੀ ਆ ਜਿਹੜਾ ਪੋਲਟਰੀ ਬਿਜ਼ਨਸ ਆ, ਇਹ ਕੰਪਨੀਆਂ ਨਾਲ ਕੰਮ ਕਰਕੇ ਫਾਇਦੇ ਦਾ ਸੌਦਾ ਜਾਂ ਇਹ ਕੋਈ ਘਾਟੇ ਦਾ ਸੌਦਾ। ਪੰਜ ਛੇ ਦਿਨਾਂ ਬਾਅਦ ਰਾਜਸਥਾਨ ਜੋਧਪੁਰ ਤੋਂ ਵਾਪਸ ਆਇਆ ਤੇ ਪੰਜ ਛੇ ਦਿਨਾਂ 'ਚ ਕੀ ਕੁਛ ਹੋਇਆ ਤੇ ਹੁਣ ਚਿਕਸ ਦੀ ਕੀ ਪੋਜੀਸ਼ਨ ਆ, ਉਹ ਆਪਾਂ ਅੰਦਰ ਚੱਲ ਕੇ ਦੇਖਦੇ ਹਾਂ। ਆਜੋ ਆਪਾਂ ਅੰਦਰ ਚੱਲ ਕੇ ਗੱਲ ਕਰਦੇ ਹਾਂ ਤੁਹਾਡੇ ਨਾਲ। ਅੱਜ ਆਪਣਾ ਫਾਰਮ ਤੇ ਅਠਾਰਵਾਂ ਦਿਨ ਆ ਤੇ ਅਠਾਰਾਂ ਦਿਨਾਂ ਤੱਕ ਜੇ ਆਪਾਂ ਮੋਰਟੈਲਿਟੀ ਦੀ ਗੱਲ ਕਰੀਏ ਤਾਂ ਆਪਣੀ ਤਿੰਨ ਪਰਸੈਂਟ ਮੋਰਟੈਲਿਟੀ ਹੋ ਗਈ। ਛੇ ਸੱਤ ਛੇ ਸੱਤ ਮੋਰਟੈਲਿਟੀ ਰੋਜ਼ ਹੁੰਦੀ ਆ। ਬਾਰਾਂ ਤੋਂ ਤੇਰਾਂ ਦਿਨਾਂ ਦਾ ਚਿਕਸ ਆਪਾਂ ਉੱਪਰ ਸ਼ਿਫਟ ਕਰਤਾ ਸੀ ਤੇ ਹੁਣ ਅਠਾਰਾਂ ਦਿਨਾਂ ਦੇ ਵਿੱਚ ਆਪਾਂ ਨੂੰ ਜਿਹੜੀ ਪ੍ਰੋਬਲਮ ਆਈ ਆ, ਹੁਣ ਬੱਚੇ ਨੇ ਪਾਣੀ ਘਟਾਤਾ। ਆਪਣੀਆਂ ਫੀਡ ਦੇ ਪੰਦਰਾਂ ਬੈਗ ਪੈਂਦੇ ਨੇ, ਪਾਣੀ ਇਹ ਇੱਕੀ ਸੌ ਲੀਟਰ ਪੀ ਰਿਹਾ ਚੌਵੀ ਘੰਟਿਆਂ 'ਚ, ਤਾਂ ਥੋੜ੍ਹੀ ਜਿਹੀ ਕਿਡਨੀ ਦੀ ਪ੍ਰੋਬਲਮ ਆ ਗਈ। ਤਾਂ ਕਿਡਨੀ ਦੀ ਪ੍ਰੋਬਲਮ ਦਾ ਆਪਾਂ ਸੋਲਿਊਸ਼ਨ ਕਰਾਂਗੇ। ਇਹਦੇ ਵਾਸਤੇ ਆਪਾਂ ਦਵਾਈ ਲੈ ਕੇ ਆਵਾਂਗੇ ਅੱਜ ਜਾ ਕੇ ਤੇ ਤੁਹਾਨੂੰ ਦੱਸਾਂਗੇ ਗੱਲਬਾਤ ਦੇ ਵਿੱਚ ਵੀ ਕਿਹੜੀ ਦਵਾਈ ਸਭ ਤੋਂ ਬੈਸਟ ਹੈ। ਤੇ ਜੇ ਆਪਾਂ ਹੁਣ ਅਠਾਰਾਂ ਦਿਨਾਂ ਦੇ ਚਿਕਸ ਦੀ weight ਦੀ ਗੱਲ ਕਰੀਏ ਤਾਂ ਇਹ ਛੇ ਸੌ ਤੋਂ ਸੱਤ ਸੌ ਗ੍ਰਾਮ ਦਾ ਹੋ ਗਿਆ, ਛੇ ਸੱਤ ਸੌ ਗ੍ਰਾਮ ਤੋਂ ਪਲੱਸ ਹੀ ਆ, ਪਰ ਆਪਾਂ ਸੱਤ ਸੌ ਗ੍ਰਾਮ ਹੀ ਮੰਨ ਕੇ ਚੱਲਦੇ ਹਾਂ। ਤੇ ਆ ਜਾਓ ਹੁਣ ਆਪਾਂ ਉੱਪਰ ਦੇ ਚਿਕਸ ਤੁਹਾਨੂੰ ਦਿਖਾਈਏ ਵੀ ਉਹ ਕਿਸ ਤਰ੍ਹਾਂ। ਤੇ ਫੀਡ ਕਾਫੀ ਸਟੋਰੇਜ ਹੋ ਗਈ ਆਪਣੇ ਕੋਲੇ, ਕੰਪਨੀ ਨੇ ਫੀਡ ਕਾਫੀ ਭੇਜਤੀ, ਤਿੰਨ ਸੌ ਬੋਰੀ ਆ ਗਈ ਲਗਭਗ ਇਕੱਠੀ। ਤੇ ਆ ਜਾਓ ਹੁਣ ਆਪਾਂ ਉੱਪਰ ਚੱਲਦੇ ਹਾਂ। ਤੇ ਫੀਡ ਹਜੇ ਦੋ ਨੰਬਰ ਹੀ ਚੱਲਦੀ ਆ, ਤਿੰਨ ਨੰਬਰ ਸਟਾਰਟ ਨਹੀਂ ਹੋਈ। ਜਦੋਂ ਆਪਾਂ ਤਿੰਨ ਨੰਬਰ ਫੀਡ ਪਾਵਾਂਗੇ, ਹਜੇ ਮੌਸਮ ਥੋੜ੍ਹਾ ਜਿਹਾ ਅਪ ਡਾਊਨ ਜ਼ਿਆਦਾ ਹੁੰਦਾ, ਦਿਨ 'ਚ ਗਰਮੀ ਆ, ਤਾਂ ਦੋ ਤੇ ਤਿੰਨ ਨੰਬਰ ਮਿਕਸ ਕਰਕੇ ਪਾਵਾਂਗੇ। ਦੋ ਤੇ ਤਿੰਨ ਨੰਬਰ ਫੀਡ ਮਿਕਸ ਕਰਨ ਦੇ ਜਿਹੜੇ ਫਾਇਦੇ ਨੇ ਵੀ ਬੱਚਾ ਇੱਕਦਮ ਜਦੋਂ ਹੈਵੀ ਫੀਡ ਖਾਂਦਾ ਤਿੰਨ ਨੰਬਰ, ਤਾਂ ਮੋਰਟੈਲਿਟੀ ਜ਼ਿਆਦਾ ਹੋਣ ਲੱਗ ਜਾਂਦੀ ਆ, ਤੇ ਉਹ ਮੋਰਟੈਲਿਟੀ ਨੂੰ ਕੰਟਰੋਲ ਕਰਨ ਵਾਸਤੇ ਆਪਾਂ ਫੀਡ ਨੂੰ ਮਿਕਸ ਕਰਕੇ ਪਾਵਾਂਗੇ। ਦੇਖੋ ਉੱਪਰ ਆਪਣਾ ਬਿਆਲੀ ਸੌ ਬੱਚਾ ਉੱਪਰ ਚੜ੍ਹਾਤਾ ਸੀ ਤੇ ਬਿਆਲੀ ਸੌ ਨੀਚੇ ਆ। ਬੱਚਾ ਠੀਕ ਹੈ, ਹਜੇ ਕਿਸੇ ਤਰ੍ਹਾਂ ਦੀ ਕੋਈ ਆਵਾਜ਼ ਨਹੀਂ। ਤੇ ਜਿਹੜੀ ਆਪਾਂ ਨੀਲੇ ਥੋਥੇ ਦਾ ਕੋਰਸ ਕਰਾਇਆ ਸੀ ਉਹਦੇ ਨਾਲ ਠੀਕ ਹੈ, ਬੱਚੇ 'ਚ ਕੋਈ ਪ੍ਰੋਬਲਮ ਨਹੀਂ। ਪਰ ਮੌਸਮ ਨੂੰ ਦੇਖਦੇ ਹੋਏ ਆਪਾਂ ਵੀਹ, ਇੱਕੀ ਤੇ ਬਾਈ ਤਿੰਨ ਦਿਨ ਫੇਰ ਨੀਲੇ ਥੋਥੇ ਦਾ ਕੋਰਸ ਕਰਾਵਾਂਗੇ। ਸਭ ਤੋਂ ਪਹਿਲਾਂ ਆਪਾਂ ਇਹਦਾ ਕਿਡਨੀ ਦੀ ਜਿਹੜੀ ਪ੍ਰੋਬਲਮ ਆਈ ਆ ਉਹਦਾ ਸੋਲਿਊਸ਼ਨ ਕਰਾਂਗੇ। ਜਦੋਂ ਆਪਣੇ ਕੰਪਨੀ ਦੇ ਡਾਕਟਰ ਸਾਹਿਬ ਆਉਂਦੇ ਨੇ ਰਾਊਂਡ ਤੇ, ਤਾਂ ਉਹ ਬੱਚੇ ਦੀ ਜਿਹੜੀ ਮੋਰਟੈਲਿਟੀ ਹੁੰਦੀ ਆ ਤਾਜ਼ੀ, ਉਹਨੂੰ ਖੋਲ੍ਹ ਕੇ ਦੇਖਦੇ ਨੇ। ਉਹਨੂੰ ਖੋਲ੍ਹ ਕੇ ਦੇਖਣ ਨਾਲ ਜਿਹੜੀਆਂ ਇੰਟਰਨਲ ਪ੍ਰੋਬਲਮਾਂ ਹੁੰਦੀਆਂ ਨੇ ਉਹਨਾਂ ਦਾ ਪਤਾ ਲੱਗ ਜਾਂਦਾ। ਤਾਂ ਮੋਰਟੈਲਿਟੀ ਤਾਂ ਹਜੇ ਕੰਟਰੋਲ ਹੈ, ਪਰ ਇਹ ਬਿਮਾਰੀ ਦੀ ਸ਼ੁਰੂਆਤ ਹੈ। ਪਾਣੀ ਤੋਂ ਵੀ ਪਤਾ ਲੱਗ ਰਿਹਾ ਵੀ ਪਾਣੀ ਬੱਚਾ ਘੱਟ ਲੈ ਰਿਹਾ, ਤੇ ਇਹਦਾ ਆਪਾਂ ਹੁਣ ਪਹਿਲੇ ਹੀ ਸੋਲਿਊਸ਼ਨ ਕਰ ਦਾਂਗੇ।
ਤੇ ਹੁਣ ਆਪਾਂ ਗੱਲਬਾਤ ਕਰਾਂਗੇ ਬੈਠ ਕੇ ਵੀ ਜਿਹੜਾ ਇਹ ਪੋਲਟਰੀ ਬਿਜ਼ਨਸ ਆ, ਇਹ ਫੇਲ ਆ ਜਾਂ ਪਾਸ ਹੈ। ਆਜੋ ਆਪਾਂ ਨੀਚੇ ਚੱਲ ਕੇ ਕਰਦੇ ਆ ਇਸ ਬਾਰੇ ਗੱਲਬਾਤ। ਤੇ ਹੁਣ ਆਪਾਂ ਗੱਲ ਕਰਾਂਗੇ ਪੋਲਟਰੀ ਫਾਰਮ ਦਾ ਬਿਜ਼ਨਸ ਘਾਟੇ ਦਾ ਸੌਦਾ ਜਾਂ ਨਫੇ ਦਾ ਸੌਦਾ। ਦੇਖੋ, ਸਭ ਤੋਂ ਪਹਿਲਾਂ ਤਾਂ ਆਪਾਂ ਹੋਰ ਵੀ ਜਿੰਨੇ ਬਿਜ਼ਨਸ ਦੇਖਦੇ ਆ, ਮੰਨ ਲਓ ਦੁਕਾਨਦਾਰੀ ਆ, ਕਿਸੇ ਦੀ ਸੀਮੈਂਟ ਦੀ ਦੁਕਾਨ ਆ, ਕਿਸੇ ਦੀ ਕਰਿਆਨੇ ਦੀ ਦੁਕਾਨ ਆ, ਕੋਈ ਵੀ ਬਿਜ਼ਨਸ ਆ, ਉਹ ਸਾਰੇ ਬੰਦਿਆਂ ਦੇ ਕਾਮਯਾਬ ਨਹੀਂ ਹੁੰਦੇ, ਸਾਰੇ ਫੇਲ ਨਹੀਂ ਹੁੰਦੇ। ਤੇ ਇਸ ਤਰ੍ਹਾਂ ਹੀ ਜਿਵੇਂ ਆਪਾਂ ਖੇਤੀਬਾੜੀ ਦੀ ਗੱਲ ਕਰ ਲਈਏ, ਆਪਾਂ ਖੇਤੀਬਾੜੀ ਕਰਦੇ ਆ, ਸਾਰੇ ਠੇਕੇ ਤੇ ਲੈਣ ਵਾਲੇ ਵੀਰ ਕਾਮਯਾਬ ਨਹੀਂ ਔਰ ਸਾਰੇ ਫੇਲ ਵੀ ਹੈ ਨਹੀਂ। ਤੇ ਇਸੇ ਤਰ੍ਹਾਂ ਹੀ ਪੋਲਟਰੀ ਫਾਰਮ ਦਾ ਕੰਮ ਹੈ। ਦੇਖੋ, ਸਭ ਤੋਂ ਪਹਿਲਾਂ ਮੈਂ ਆਪਣੀ ਗੱਲ ਕਰਦਾ, ਮੈਂ ਦੋ ਹਜ਼ਾਰ ਪੰਦਰਾਂ ਦੇ ਵਿੱਚ ਇਹ ਫਾਰਮ ਬਣਾਇਆ, ਜਿਹਦੇ ਬਾਰੇ ਮੈਂ ਜ਼ੀਰੋ ਨੌਲੇਜ, ਕੁਝ ਵੀ ਨਹੀਂ ਸੀ ਮੈਨੂੰ। ਮੈਂ ਕਿਸੇ ਨੂੰ ਦੇਖ ਕੇ ਇਹ ਫਾਰਮ ਬਣਾ ਲਿਆ। ਤੇ ਜਦੋਂ ਮੈਂ ਫਾਰਮ ਬਣਾ ਲਿਆ ਤਾਂ ਇਹਦੇ ਵਿੱਚ ਤਿੰਨ ਸਾਲ ਮੈਨੂੰ ਬਹੁਤ ਪ੍ਰੋਬਲਮ ਆਈਆਂ। ਕਈ ਵਾਰੀ ਮਨ 'ਚ ਇਹ ਵੀ ਖਿਆਲ ਆਏ ਵੀ ਇਹ ਆਪਾਂ ਪੰਗਾ ਲੈ ਲਿਆ, ਵੀ ਇਹਨੂੰ ਆਪਾਂ ਢਾਹ ਦਈਏ, ਕਿਉਂਕਿ ਇਹਤੇ ਪੈਸਾ ਕਾਫੀ ਲੱਗਦਾ। ਤੇ ਜੇ ਆਪਾਂ ਗੱਲ ਕਰੀਏ, ਆਪਾਂ ਇਹਦੀ ਕੋਈ ਵੀ ਕੰਮ ਆਪਾਂ ਕਰਨਾ, ਸਭ ਤੋਂ ਪਹਿਲਾਂ ਜ਼ਰੂਰੀ ਚੀਜ਼ ਕੀ ਆ? ਆਪਾਂ ਜਿਹੜਾ ਹੁਣ ਤੱਕ ਮੈਂ ਆਪਦੇ ਤਜਰਬੇ ਤੋਂ ਸਿੱਖਿਆ, ਜਿਹੜਾ ਮੈਨੂੰ ਮਹਿਸੂਸ ਹੁੰਦਾ ਵੀ ਹੋਰ ਕਿਸੇ ਭੈਣ ਭਰਾ ਦਾ ਪੈਸਾ ਕਿਤੇ ਵੀ ਲੱਗਿਆ ਵੇਸਟ ਨਾ ਹੋਵੇ, ਪਹਿਲਾਂ ਤਾਂ ਆਪਾਂ ਦੇਖੀਏ ਵੀ ਆਪਾਂ ਨੂੰ ਸਭ ਤੋਂ ਵਧੀਆ ਇੰਟਰਸਟ ਕਿਹੜੇ ਕੰਮ 'ਚ ਆ, ਤਾਂ ਉਹ ਕੰਮ ਨੂੰ ਆਪਾਂ ਚੁਣੋ, ਫਿਰ ਉਹਦੀ ਟ੍ਰੇਨਿੰਗ ਲਓ। ਟ੍ਰੇਨਿੰਗ ਤੁਸੀਂ ਡੀਪਲੀ ਜਾ ਕੇ ਲਓ, ਉਹਨੂੰ ਦੇਖੋ ਕੰਮ ਨੂੰ ਕਰਕੇ। ਜਿਵੇਂ ਹੁਣ ਪੋਲਟਰੀ ਦੇ ਕੰਮ ਦੀ ਆਪਾਂ ਗੱਲ ਕਰੀਏ ਤਾਂ ਇਹ ਛੇ ਲਾਟ ਪੈਂਦੇ ਨੇ ਸਾਲ ਦੇ ਵਿੱਚ, ਦੋ ਮਹੀਨਿਆਂ 'ਚ ਇੱਕ ਲਾਟ ਪੈਂਦਾ, ਤਾਂ ਛੇ ਦੇ ਵਿੱਚੋਂ ਚਾਰ ਆਪਣੇ ਮੌਸਮ ਨੇ ਪੰਜਾਬ ਦੇ ਵਿੱਚ। ਤਾਂ ਹਰ ਇੱਕ ਲਾਟ ਦੀ ਟੇਕ ਕੇਅਰ ਤੇ ਮੈਡੀਸਨ ਅਲੱਗ-ਅਲੱਗ ਹੈ, ਹਰ ਇੱਕ ਲਾਟ ਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੀਆਂ ਆਪਾਂ ਨੂੰ ਪ੍ਰੋਬਲਮ ਆਉਂਦੀ ਹੈ। ਤਾਂ ਇਹ ਇੱਕ ਦਿਨ 'ਚ ਸਿੱਖਣ ਵਾਲਾ ਕੰਮ ਨਹੀਂ ਹੈਗਾ, ਇਹਨੂੰ ਆਪਾਂ ਨੂੰ ਸਾਲ ਭਰ ਦੇ ਵਿੱਚ ਆਪਾਂ ਸਿੱਖਾਂਗੇ। ਤਾਂ ਵਧੀਆ ਗੱਲ ਹੈ ਵੀ ਤੁਸੀਂ ਕਿਸੇ ਆਪਦੇ ਦੋਸਤ ਮਿੱਤਰ ਤੋਂ ਜਾਂ ਕਿਸੇ ਹੋਰ ਤੋਂ ਪਹਿਲਾਂ ਇਹਦੀ ਪ੍ਰੋਪਰ ਟ੍ਰੇਨਿੰਗ ਲਓ। ਦੇਖੋ, ਪੋਲਟਰੀ ਫਾਰਮ ਕੁਛ ਵੀਰਾਂ ਨੇ ਢਾਹ ਤੇ ਕੁਛ ਨੇ ਨਵੇਂ ਬਣਾ ਲਏ, ਕਿਉਂਕਿ ਹਰ ਇੱਕ ਬੰਦਾ ਇਹ ਇੰਟਰਸਟ ਦੀ ਗੱਲ ਹੈ, ਜਿਹੜੇ ਬੰਦਾ ਸ਼ਿੱਦਤ ਨਾਲ ਕਿਸੇ ਵੀ ਕੰਮ ਪਿੱਛੇ ਪੈ ਜਾਂਦਾ ਤਾਂ ਉਹ ਕਾਮਯਾਬ ਹੋ ਹੀ ਜਾਂਦਾ। ਉਹਨੇ ਜਿਹੜੀ ਮਿਹਨਤ ਆ, ਉਹਨੂੰ ਪਰਮਾਤਮਾ ਨੇ ਫਲ ਤੁਹਾਡੀ ਨੂੰ ਲਾਉਣਾ ਹੀ ਲਾਉਣਾ। ਤੇ ਇੱਕ ਵੀਰ ਦਾ ਕਮੈਂਟ ਆਇਆ ਸੀ ਦੋ ਵੀਡੀਓ ਤੇ ਵੀ ਪੋਲਟਰੀ ਦਾ ਬਿਜ਼ਨਸ ਫੇਲ ਆ, ਕੰਪਨੀਆਂ ਦੇ ਥੱਲੇ ਲੱਗ ਕੇ ਚੱਲਣਾ ਪੈਂਦਾ, ਕੰਪਨੀਆਂ ਚੈੱਕ ਲੈ ਲੈਂਦੀਆਂ ਨੇ। ਠੀਕ ਆ, ਬਹੁਤ ਵਧੀਆ ਗੱਲ ਆ, ਬਹੁਤ ਵਧੀਆ ਵੀਰੇ ਦਾ ਸਵਾਲ ਸੀਗਾ। ਤੇ ਦੇਖੋ, ਕੋਈ ਵੀ ਆਪਾਂ ਕਾਰੋਬਾਰ ਕਰਦੇ ਆ, ਆਪਾਂ ਸਭ ਤੋਂ ਪਹਿਲਾਂ ਖੇਤੀ ਦੀ ਗੱਲ ਕਰਾਂਗੇ, ਕਿਉਂਕਿ ਖੇਤੀਬਾੜੀ ਨਾਲ ਆਪਾਂ ਸਾਰੇ ਵੀਰ ਜੁੜੇ ਹੋਏ ਆ। ਖੇਤੀ ਦਾ ਵੀ ਆਪਣੇ ਹੱਥ ਵੱਸ 'ਚ ਕੁਛ ਨਹੀਂ, ਇਹ ਵੀ ਆਪਾਂ ਗੌਰਮੈਂਟ ਆਪਾਂ ਨੂੰ ਰੇਟ ਦਿੰਦੀ ਆ।
ਗੌਰਮੈਂਟ ਬਿਜਲੀ ਦਿੰਦੀ ਆ, ਗੌਰਮੈਂਟ ਹੀ ਖਰੀਦਦੀ ਆ। ਇਹ ਵੀ ਆਪਾਂ ਇੱਕ ਤਰ੍ਹਾਂ ਦੇ ਨਾਲ ਗੌਰਮੈਂਟ ਦੇ ਅਕੋਰਡਿੰਗ ਹੀ ਆਪਾਂ ਨੂੰ ਚੱਲਣਾ ਪੈਂਦਾ। ਦੇਖੋ ਕਿੰਨੀਆਂ ਪ੍ਰੋਬਲਮ ਆਉਂਦੀਆਂ ਨੇ। ਹੁਣ ਝੋਨੇ ਦੀ ਕਟਾਈ ਹੋਣੀ ਆ, ਸਭ ਤੋਂ ਵੱਡੀ ਪ੍ਰੋਬਲਮ ਸਾਂਭ ਸੰਭਾਲ ਦੀ ਆਪਾਂ ਨੂੰ ਆਉਣੀ ਆ। ਫਿਰ ਉਸ ਤੋਂ ਬਾਅਦ ਡੀਏਪੀ ਨਹੀਂ ਹੈਗਾ। ਡੀਏਪੀ ਨੂੰ ਆਪਾਂ ਸਾਰੇ ਵੀਰ ਦੇਖੋ ਕੋਸ਼ਿਸ਼ ਕਰ ਰਹੇ ਹਾਂ ਵੀ ਸਾਨੂੰ ਡੀਏਪੀ ਮਿਲ ਜੇ। ਆਪਣੇ ਹੱਥ 'ਚ ਕੁਝ ਵੀ ਨਹੀਂ। ਜਿਹੜੀਆਂ ਹੋਰ ਵੀ ਆਪਾਂ ਜੇ ਕਿਸੇ ਕੰਮਾਂ ਦੀ ਖੇਤੀ ਨਾਲ ਰਿਲੇਟਡ ਸ਼ੈਲਰਾਂ ਦੀ ਗੱਲ ਕਰ ਲਈਏ ਤਾਂ ਸ਼ੈਲਰ ਵਾਲੇ ਵੀਰਾਂ ਨੂੰ ਵੀ ਬਹੁਤ ਪ੍ਰੋਬਲਮਾਂ ਨੇ। ਉਹਨਾਂ ਨੂੰ ਵੀ ਗੌਰਮੈਂਟ ਦੇ ਅੰਡਰ, ਗੌਰਮੈਂਟ ਕਦੇ ਕੋਈ ਪਾਲਿਸੀ ਲੈ ਕੇ ਆਉਂਦੀ ਆ, ਕਦੇ ਕੋਈ ਪਾਲਿਸੀ ਲੈ ਕੇ ਆਉਂਦੀ ਆ, ਕਿੰਨੇ ਮਹਿਕਮੇ ਪੈਂਦੇ ਨੇ, ਤਾਂ ਉਹ ਸਾਰੇ ਮਹਿਕਮਿਆਂ ਦੇ ਨਾਲ ਨੂੰ ਹੈਂਡਲ ਕਰਨਾ ਵੀ ਕੋਈ ਛੋਟੀ ਗੱਲ ਨਹੀਂ। ਤਾਂ ਹਰ ਇੱਕ ਕੰਮ ਜਿਹੜਾ ਇੱਥੇ ਕੋਈ ਵੀ ਆਪਾਂ ਕਰਦੇ ਆ, ਦੇਖੋ ਪੋਲਟਰੀ ਦਾ ਕੰਮ ਹੈ, ਪੋਲਟਰੀ ਦਾ ਕੰਮ ਆਪਾਂ ਪ੍ਰਾਈਵੇਟ ਕਰ ਲੈਂਦੇ ਹਾਂ। ਪ੍ਰਾਈਵੇਟ ਕਰਨ ਦੇ ਲਈ ਆਪਣੇ ਕੋਲੇ ਓਨੀ will power ਨਹੀਂ ਹੈਗੀ ਵੀ ਆਪਾਂ ਕੰਪਨੀਆਂ ਨਾਲ ਕੰਪੀਟੀਸ਼ਨ ਕਰ ਸਕੀਏ। ਇੱਕ ਸਾਈਡ ਤੇ ਤੁਹਾਡੇ ਕੰਪੀਟੀਸ਼ਨ ਦੇ ਵਿੱਚ ਹਜ਼ਾਰ ਕਰੋੜ ਦੀ ਕੰਪਨੀ ਖੜੀ ਹੈ, ਉਹਨੇ ਲੱਖਾਂ ਬੱਚੇ ਦਾ ਕੰਮ ਕਰਨਾ। ਸਪੋਜ਼ ਕਰ ਲਓ ਇੱਕ ਕੰਪਨੀ ਦਸ ਲੱਖ ਬੱਚੇ ਦਾ ਕੰਮ ਕਰਦੀ ਹੈ, ਉਹਨੂੰ ਇੱਕ ਰੁਪਈਆ ਵੀ ਕਿਲੋ ਮਗਰ ਬਚ ਗਿਆ ਤਾਂ ਉਹਨੂੰ ਤਾਂ ਲੱਖਾਂ 'ਚ ਪ੍ਰੋਫਿਟ ਹੋ ਗਿਆ। ਆਪਣੇ ਫਾਰਮ ਨੇ ਦਸ ਦਸ ਹਜ਼ਾਰ ਦੇ, ਪੰਜ ਪੰਜ ਹਜ਼ਾਰ ਦੇ, ਆਪਣਾ ਇੱਕ ਰੁਪਈਏ ਨਾਲ ਬਣਨਾ ਕੁਛ ਨਹੀਂ। ਤੇ ਜਿਹੜੀ ਆਪਾਂ ਗੱਲ ਕਰੀਏ ਵੀ ਵੱਡੀਆਂ ਕੰਪਨੀਆਂ ਨੇ, ਉਹ ਸਟੋਰੇਜ ਵੀ ਤਾਂ ਦੇਖੋ ਲੱਖਾਂ ਟਨਾਂ ਦੇ ਵਿੱਚ ਉਹ ਅਨਾਜ ਲੈ ਕੇ ਸਟੋਰ ਕਰਦੀਆਂ ਨੇ, ਮੱਕੀ ਸਟੋਰ ਕਰਦੀਆਂ ਨੇ, ਬਾਜਰਾ ਸਟੋਰ ਕਰਦੀਆਂ ਨੇ, ਕਾਫੀ ਸਾਰੀਆਂ ਚੀਜ਼ਾਂ ਨੇ। ਜਿਵੇਂ ਮੰਨ ਕੇ ਚੱਲੋ ਇਹਦੇ ਵਿੱਚ ਜੇ ਹੈਚਰੀ ਆ ਤਾਂ ਹੈਚਰੀ ਤੇ ਬਹੁਤ ਵੱਡੀ ਇਨਵੈਸਟਮੈਂਟ ਆ, ਹੈਚਰੀ ਆਪਾਂ ਲਾ ਨਹੀਂ ਸਕਦੇ। ਦੇਖੋ ਕੰਮ ਆਪਣੇ ਜੀਵਨ ਨਿਰਵਾਹ ਲਈ ਆਪਾਂ ਨੂੰ ਕੋਈ ਨਾ ਕੋਈ ਕਰਨਾ ਹੀ ਪੈਣਾ, ਪਰ ਇਹਦਾ ਮਤਲਬ ਇਹ ਨਹੀਂ ਵੀ ਜੇ ਆਪਾਂ ਉਸ ਲੈਵਲ ਤੱਕ ਨਹੀਂ ਪਹੁੰਚ ਸਕਦੇ ਤਾਂ ਆਪਾਂ ਕੋਈ ਵੀ ਕੰਮ ਨਾ ਕਰੀਏ। ਕੰਮ ਤਾਂ ਆਪਾਂ ਨੂੰ ਆਪਦੇ ਜੀਵਨ ਨਿਰਵਾਹ ਲਈ ਜ਼ਰੂਰੀ ਨਾ, ਬਹੁਤ ਜ਼ਰੂਰੀ ਆ, ਕੰਮ ਕਰਨਾ ਤਾਂ ਚਾਹੀਦਾ ਹੀ ਆ। ਔਰ ਆਪਾਂ ਇਹ ਵੀਡੀਓ ਤਾਂ ਬਣਾ ਰਹੇ ਹਾਂ ਵੀ ਜਿਹੜੇ ਵੀਰ ਭੈਣ ਭਰਾ ਕੋਈ ਵੀ ਨਵਾਂ ਕੰਮ ਸ਼ੁਰੂ ਕਰਦੇ ਨੇ ਤਾਂ ਉਹ ਆਪਦਾ ਪੂਰੀ ਸਰਚ ਕਰਕੇ, ਪੂਰਾ ਉਹ ਕਰਕੇ ਕੰਮ ਨੂੰ ਸ਼ਿੱਦਤ ਨਾਲ ਡੀਪਲੀ ਜਾ ਕੇ ਕਰੋ। ਇੱਕ ਮਿਹਨਤ ਆ, ਮਿਹਨਤ ਕਰ ਰਹੇ ਹਾਂ ਤਾਂ ਇਹਨੂੰ ਫਲ ਵੀ ਪਰਮਾਤਮਾ ਨੇ ਲਾਉਣਾ ਹੀ ਆ। ਤੇ ਬਾਕੀ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਧੰਨਵਾਦ ਸਾਰਿਆਂ ਦਾ, ਮਿਲਦੇ ਹਾਂ ਕੱਲ੍ਹ ਨੂੰ ਇੱਕ ਨਵੇਂ ਵਲੌਗ 'ਚ।